ਚੰਗੇ ਵਿਚਾਰ ਪ੍ਰੋਗਰਾਮ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਨਾ ਹਰੇਕ ਇਨਸਾਨ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਉਣ ਲਈ ਨਾ ਅੱਜ ਨੂੰ ਜਿਉਣਾ ਹੀ ਭੁੱਲ ਗਿਆ ਅਤੇ ਹਰੇਕ ਨੇ ਆਪਣੇ ਆਪ ਨੂੰ ਮਸ਼ੀਨ ਬਣਾ ਲਿਆ, ਕਿਉਂਕਿ ਹੁਣ ਲੋਕ ਆਪਣੀਆਂ ਜ਼ਰੂਰਤਾਂ ਤੱਕ ਸੀਮਤ ਨਹੀਂ ਰਹੇ। ਲੋਕਾਂ ਨੇ ਇਹਨੂੰ ਜ਼ਰੂਰਤ ਨਹੀਂ ਕਹਿ ਸਕਦੇ, ਆਪਦੀਆਂ ਜਿਹੜੀਆਂ ਇੱਛਾਵਾਂ ਵਧਾ ਲਈਆਂ ਵੀ ਮੇਰੇ ਕੋਲ ਆਹ ਵੀ ਹੋਵੇ, ਉਹ ਵੀ ਹੋਵੇ ਜੀ, ਚੰਗੀਆਂ ਕਾਰਾਂ ਹੋਣ, ਕੋਠੀਆਂ ਹੋਣ, ਚੰਗਾ ਅਹੁਦਾ ਹੋਵੇ। ਹਰੇਕ ਇਸੇ ਭੱਜ ਦੌੜ ਦੇ ਪਿੱਛੇ ਲੱਗਿਆ ਰਹਿੰਦਾ। ਲੋੜਾਂ ਹੁਣ ਸੀਮਤ ਨਹੀਂ ਰਹੀਆਂ, ਜਾਣੀ ਕਿ ਲੋੜਾਂ ਨੇ ਇੱਛਾਵਾਂ ਦਾ ਰੂਪ ਧਾਰਨ ਕਰ ਲਿਆ। ਜਦੋਂ ਇੱਛਾ ਬਣਦੀ ਹੈ ਤਾਂ ਬੰਦੇ ਦੇ ਮਨ 'ਚ ਮਤਲਬ ਲਾਲ ਲੋਭ ਲਾਲਚ ਆਉਂਦਾ ਹੈ ਨਾ, ਅਤੇ ਫਿਰ ਉਸ ਤੋਂ ਬਾਅਦ ਬੰਦਾ ਇੱਧਰ ਉੱਧਰ ਹੱਥ ਮਾਰਦਾ, ਹਰੇਕ ਇਨਸਾਨ ਹੀ ਕਰਦਾ ਹੈਗਾ। ਅਤੇ ਇੱਕ ਆਪਣੇ ਬਜ਼ੁਰਗ ਸੀਗੇ ਜਿਹੜੇ ਸਾਦੀ ਜ਼ਿੰਦਗੀ ਜਿਉਂਦੇ ਸੀਗੇ ਅਤੇ ਹਮੇਸ਼ਾ ਨਾ ਖੁਸ਼ ਰਹਿੰਦੇ ਸੀ। ਉਹ ਖੁਸ਼ ਕਿਉਂ ਰਹਿੰਦੇ ਸੀ? ਕਿਉਂਕਿ ਉਹਨਾਂ ਉਹ ਨਾ ਸਿਰਫ ਉਹਨਾਂ ਦੀ ਜ਼ਿੰਦਗੀ ਜ਼ਰੂਰਤਾਂ ਤੱਕ ਸੀ, ਨਾ ਕਿ ਇੱਛਾਵਾਂ ਤੱਕ। ਉਹ ਉਹਨਾਂ ਦੀ ਜ਼ਰੂਰਤ ਸਿਰਫ ਰੋਟੀ, ਕੱਪੜਾ ਅਤੇ ਮਕਾਨ ਸੀ। ਉਹਨਾਂ ਨੂੰ ਕੋਈ ਇਹ ਨਹੀਂ ਸੀ ਵੀ ਸਾਡੇ ਕੋਲ ਮੈਂ ਵੱਡੇ ਘਰ ਹੋਣ ਜਾਂ ਚੰਗੇ ਮਤਲਬ ਰਹਿਣ ਸਹਿਣ ਹੋਵੇ। ਸਾਦੇ ਕੱਪੜੇ ਪਾਉਂਦੇ ਸੀ, ਖੱਦਰ ਪਾਉਂਦੇ ਸੀਗੇ, ਅਤੇ ਤਾਂ ਹੀ ਤਾਂ ਉਹ ਆਪਣੇ ਬਿਮਾਰੀਆਂ ਘੱਟ ਲੱਗਦੀਆਂ ਸੀ, ਲੋਕ ਖੁੱਲ੍ਹ ਕੇ ਜ ਜਿਵੇਂ ਕਹਿੰਦੇ ਆ ਨਾ, ਖੁੱਲ੍ਹ ਕੇ ਜਿਉਂਦੇ ਸੀ। ਹੁਣ ਆਪਣੀਆਂ ਜਿਹੜੀਆਂ ਆਪਾਂ ਦਿਨੋਂ ਦਿਨ ਤਰੱਕੀ ਤਾਂ ਕਰਦੇ ਜਾ ਰਹੇ ਹਾਂ, ਪਰ ਆਪਣੇ ਆਪ ਨੂੰ ਵੀ ਮਤਲਬ ਬੰਦ ਜੇ ਕਰ ਲਿਆ ਹਰੇਕ ਇਨਸਾਨ ਨੇ। ਕੋਈ ਨਹੀਂ ਕਿਸੇ ਨਾਲ ਮਤਲਬ ਗੱਲ ਕਰਕੇ ਰਾਜ਼ੀ। ਪਤਾ ਨਹੀਂ ਐਂ ਹੁੰਦਾ ਲੋਕਾਂ ਨੂੰ, ਇਹ ਜੇ ਸੋਚੀਏ ਤਾਂ ਮਾਣ ਕਾਹਦਾ ਇਸ ਗੱਲ ਦਾ, ਹੈ ਨਾ। ਅਤੇ ਇਹ ਅਹੁਦੇ ਰੁਤਬਿਆਂ ਦਾ ਹੀ ਲੋਕ ਮਾਣ ਚੱਕੀ ਫਿਰਦੇ ਨੇ ਵੀ ਸਾਡੇ ਕੋਲ ਜੀ ਚੰਗਾ ਅਹੁਦਾ ਹੈ, ਚੰਗਾ ਰੁਤਬਾ ਹੈ ਅਤੇ ਅਸੀਂ ਤਾਂ ਵਧੀਆ ਜ਼ਿੰਦਗੀ ਜਿਉਂਦੇ ਹਾਂ। ਅਤੇ ਵਧੀਆ ਜ਼ਿੰਦਗੀ ਇਹ ਨਹੀਂ ਹੁੰਦੀ। ਮੈਂ ਬਥੇਰੇ ਅਜਿਹੇ ਲੋਕ ਦੇਖੇ ਨੇ ਜਿਨ੍ਹਾਂ ਕੋਲ ਪੈਸਾ ਤਾਂ ਬਹੁਤ ਹੁੰਦਾ, ਪਰ ਉਹਨਾਂ ਕੋਲ ਖੁਸ਼ੀ ਦੇ ਦੋ ਪਲ ਵੀ ਨਹੀਂ ਹੁੰਦੇ। ਕਿਉਂਕਿ ਜੇ ਸੋਚੀਏ ਵੀ ਖੁਸ਼ੀਆਂ ਨਾ ਪੈਸੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ। ਖੁਸ਼ੀਆਂ ਤਾਂ ਇੱਕ ਸਾਦੀ ਜ਼ਿੰਦਗੀ 'ਚ ਵੀ ਇਨਸਾਨ ਖੁਸ਼ ਰਹਿ ਸਕਦਾ। ਅਤੇ ਕਈਆਂ ਦੇ ਭਾਵੇਂ ਕਹਿੰਦੇ ਹੁੰਦੇ ਆ ਸੋਨੇ ਦੇ ਮਹਿਲ ਹੋਣ ਅਤੇ ਉਹਨਾਂ ਮਹਿਲਾਂ 'ਚ ਵੀ ਨਹੀਂ ਅਗਲਾ ਖੁਸ਼ ਰਹਿੰਦਾ, ਹੈ ਨਾ। ਇੱਕ ਕਹਿੰਦੇ ਹੁੰਦੇ ਆ ਮਖਮਲ ਦੇ ਗੱਦਿਆਂ 'ਤੇ ਸੌਣ ਵਾਲਾ ਤਾਂ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦਾ, ਅਤੇ ਇੱਕ ਜਿਹੜਾ ਧਰਤੀ ਦੇ ਤੱਪੜ ਵਿਛਾ ਕੇ ਪੈਂਦਾ ਉਹ ਸਕੂਨ ਦੀ ਨੀਂਦ ਸੁੱਤਾ ਪਿਆ ਹੁੰਦਾ, ਕਿਉਂਕਿ ਉਹ ਇਹਨਾਂ ਫਿਕਰ ਫਾਕਿਆਂ ਤੋਂ ਦੂਰ ਹੁੰਦਾ। ਉਹਨੇ ਆਪਦੀਆਂ ਲੋੜਾਂ ਇੰਨੀਆਂ ਕੁ ਰੱਖੀਆਂ ਹੁੰਦੀਆਂ ਵੀ ਰੋਟੀ, ਕੱਪੜਾ ਅਤੇ ਮਕਾਨ, ਬਸ। ਉਹ ਇਹੀ ਇਨਸਾਨ ਸੋਚਦਾ ਵੀ ਇਹ ਅੱਜ ਰੋਟੀ ਮਿਲ ਗਈ, ਵਾਹਿਗੁਰੂ ਤੇਰਾ ਧੰਨਵਾਦ। ਅਤੇ ਹੁਣ ਲੋਕਾਂ 'ਚ ਇਹ ਚੀਜ਼ਾਂ ਤਾਂ ਰਹਿ ਹੀ ਨਹੀਂ ਗਈਆਂ, ਬਸ ਹਰੇਕ ਭੱਜ ਦੌੜ ਭੱਜ ਦੌੜ, ਜਦ ਕਿ ਸਾਰਿਆਂ ਨੂੰ ਪਤਾ ਵੀ ਨਾਲ ਆਪਣੇ ਕੁਛ ਨਹੀਂ ਜਾਣਾ।
ਕਹਿੰਦੇ ਆ ਕਿ ਖਾਲੀ ਹੱਥ ਆਏ ਸੀ, ਖਾਲੀ ਹੱਥ ਹੀ ਜਾਵਾਂਗੇ। ਅਤੇ ਜਿਹੜਾ ਆਪਾਂ ਆਹ ਕਾਰਾਂ, ਕੋਠੀਆਂ, ਪੈਸਾ ਜਾਂ ਰੁਤਬਾ ਕਿਸੇ ਦਾ, ਉਹਦਾ ਮਾਣ ਕਰੀ ਜਾਂਦਾ, ਇਹ ਕੁਛ ਨਹੀਂ ਨਾਲ ਜਾਣਾ। ਕਹਿੰਦੇ ਹੁੰਦੇ ਜਦੋਂ ਮਰ ਗਏ ਨਾ, ਉਦੋਂ ਤਾਂ ਮਰਿਆਂ ਦੇ ਕਫਨ ਵੀ ਕਹਿੰਦੇ ਆ ਵੀ ਸਸਤੇ ਤੋਂ ਸਸਤਾ ਅਗਲਾ ਲੈ ਕੇ ਪਾਉਂਦਾ ਵੀ ਉੱਤੋਂ ਦਰਜੀ ਨੂੰ ਕਹਿ ਦਿੰਦਾ, ਭਾਈ ਕੱਚੀਆਂ ਸਿਉਣਾ ਹੀ ਲਾਈਂ, ਕਿਉਂਕਿ ਇਹ ਤਾਂ ਮੁਰਦੇ ਦੇ ਹੀ ਪਾਉਣਾ। ਇੱਕ ਦੋ ਗਜ਼ ਧਰਤੀ ਅਤੇ ਇੱਕ ਕਫਨ ਚਾਹੀਦਾ ਅਤੇ ਹੋਰ ਜਾਣ ਵੇਲੇ ਕੁਛ ਨਹੀਂ ਜਾਣਾ ਨਾਲ ਆਪਣੇ। ਅਤੇ ਐਵੇਂ ਮੇਰਾ ਮੈਂ ਮੈਂ ਕਰੀ ਜਾਣਾ, ਇਹਦੇ 'ਚ ਕੋਈ ਫਾਇਦਾ ਨਹੀਂ, ਹੈ ਨਾ। ਅਤੇ ਫਿਰ ਜੇ ਨਿਮਰਤਾ ਅਤੇ ਪਿਆਰ ਨਾਲ ਰਹਾਂਗੇ ਤਾਂ ਸ਼ਾਇਦ ਲੋਕ ਯਾਦ ਕਰਨ ਵੀ ਉਹ ਬੰਦਾ ਬ ਬੜਾ ਵਧੀਆ ਸੀ, ਕਿੰਨੇ ਪਿਆਰ ਨਾਲ ਸਭ ਨੂੰ ਬੁਲਾਉਂਦਾ ਸੀ। ਅਤੇ ਜੇ ਕਿਸੇ ਨੂੰ ਕੌੜਾ ਬੋਲਾਂਗੇ ਤਾਂ ਅਗਲਾ ਕਹਿ ਦੂਗਾ, ਚੰਗਾ ਹੋਇਆ ਧਰਤੀ 'ਤੇ ਬੋਝ ਹੀ ਸੀ, ਮਰ ਗਿਆ ਪਰੇ। ਅਤੇ ਇਸ ਲਈ ਕਦੇ ਵੀ ਨਾ ਕਿਸੇ ਦਾ ਦਿਲ ਨਾ ਦੁਖਾਓ। ਅਤੇ ਇੱਕ ਨਾ ਮੈਂ ਦੇਖਦੀ ਹਾਂ ਜ਼ਿਆਦਾਤਰ ਲੋਕ ਕੀ ਕਰਦੇ, ਸੋਸ਼ਲ ਮੀਡੀਆ 'ਤੇ ਫੋਟੋਆਂ ਪਾਉਂਦੇ ਆ, ਜਦੋਂ ਕੋਈ ਕੋਈ ਚੀਜ਼ ਦਾਨ ਕਰਦੇ ਆ, ਮੰਨ ਲਓ ਇੱਕ ਕੰਬਲ ਹੀ ਦਾਨ ਕੀਤਾ ਅਤੇ ਪੰਦਰਾਂ ਜਾਣੇ ਉਹਦੇ ਨਾਲ ਫੋਟੋ ਕਰਾਉਣ ਲੱਗ ਜਾਂਦੇ ਆ। ਉਹ ਤਾਂ ਵਿਚਾਰਾ ਅੱਗੇ ਹੀ ਗਰੀਬ ਮਰਿਆ ਹੋਇਆ ਅਤੇ ਉੱਤੋਂ ਤੁਸੀਂ ਹੋਰ ਉਹਨੂੰ ਜਲੀਲ ਕਰਦੇ ਹੋ, ਹੈ ਨਾ, ਸਾਰੇ ਵੀ ਅਸੀਂ ਜੀ ਆਹ ਦਾਨ ਕੀਤਾ। ਅਤੇ ਜੇ ਦਾਨ ਕਰਨਾ ਹੁੰਦਾ ਤਾਂ ਕਹਿੰਦੇ ਹੁੰਦੇ ਆ ਚੁੱਪ ਚਪੀਤੇ ਕਰਨਾ ਚਾਹੀਦਾ, ਕਿਉਂਕਿ ਦਿਖਾਵੇ ਵਾਲੇ ਦਾਨ ਨਾਲ ਇਨਸਾਨ 'ਚ ਹਮੇਸ਼ਾ ਹੰਕਾਰ ਆਉਂਦਾ। ਅਤੇ ਇਸ ਲਈ ਕਦੇ ਵੀ ਕਿਸੇ ਦਾ ਨਾ ਦਿਲ ਨਾ ਦੁਖਾਓ ਅਤੇ ਹਮੇਸ਼ਾ ਨਾਲੇ ਆਪ ਖੁਸ਼ ਰਹੋ, ਨਾਲੇ ਦੂਜੇ ਖੁਸ਼ ਰਹਿਣਗੇ। ਅਤੇ ਇਹੀ ਕਹਿੰਦੀ ਹਾਂ ਵੀ ਆਉਣ ਵਾਲੇ ਕੱਲ੍ਹ ਦੀ ਚਿੰਤਾ ਛੱਡ ਕੇ ਅੱਜ ਨੂੰ ਜਿਉਣਾ ਸਿੱਖੋ। ਅੱਜ ਜੋ ਹੈ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ ਵੀ ਵਾਹਿਗੁਰੂ, ਜਿਹੜਾ ਅੱਜ ਦਾ ਦਿਨ ਚੜ੍ਹਿਆ ਬਹੁਤ ਵਧੀਆ, ਅਸੀਂ ਅੱਜ ਦਾ ਸੂਰਜ ਦੇਖਿਆ ਅਤੇ ਅੱਜ ਰੋਟੀ ਖਾਧੀ ਹੈ ਤਾਂ ਤੁਹਾਡਾ ਧੰਨਵਾਦ, ਅੱਜ ਸਾਨੂੰ ਮਤਲਬ ਭੋਜਨ ਨਸੀਬ ਹੋਇਆ। ਇਸ ਲਈ ਕਦੇ ਵੀ ਗਿਲੇ ਸ਼ਿਕਵੇ ਨਾ ਕਰੋ ਅਤੇ ਹਮੇਸ਼ਾ ਖੁਸ਼ ਰਹੋ। ਧੰਨਵਾਦ ਜੀ।